ਆਤਮ ਰਸ ਜਹ ਜਾਨਹੀ, ਸੋ ਹੈ ਖਾਲਸ ਦੇਵ। ਪ੍ਰਭ ਮਹਿ ਮੋਹ ਮਹਿ ਤਾਸ ਮਹਿ ਰੰਚਕ ਨਾਹਿਨ ਭੇਵ। ਪਰਮ ਸਨਮਾਨਯੋਗ ਸਤਸੰਗੀਓ, ਸਤਿਗੁਰ ਜੀ ਨੇ ਮਹਾਨ ਕਿਰਪਾ ਰਹਿਮਤ ਕੀਤੀ ਹੈ ਤੇ ਸਤਿਗੁਰੂ ਕਿਰਪਾ ਕਰਨ, ਸਤਿਗੁਰੂ ਬਖਸ਼ਿਸ਼ ਕਰਨ। ਆਓ ਜਿੰਨੇ ਇੱਥੇ ਬੈਠੇ ਹੋ, ਜਿੰਨੇ ਘਰਾਂ 'ਚ ਬੈਠ ਕੇ ਇਸ ਸਮਾਗਮ ਦਾ ਤੁਸੀਂ ਆਨੰਦ ਮਾਣ ਰਹੇ ਹੋ, ਸਤਿਗੁਰੂ ਜੀ ਦੇ ਅਦਬ ਸਤਿਕਾਰ ਵਿੱਚ ਦੋਵੇਂ ਹੱਥ ਜੋੜ ਲਓ ਜੀ। ਸਤਿਗੁਰੂ ਜੀ ਵੱਲੋਂ ਬੁਲੰਦ ਕੀਤੀ ਫਤਿਹ ਬੁਲਾਓ, ਪਿਆਰ ਚੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਜਾਂ ਵਾਲੇ ਪ੍ਰੀਤਮ ਨੇ ਆਪਣੇ ਖਾਲਸੇ ਨੂੰ ਆਖਿਆ, ਮੇਰਾ ਖਾਲਸਾ ਹੋਲਾ ਮਹੱਲਾ ਖੇਡੇਗਾ। ਅੱਜ ਵੀ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ ਜੋ ਨਿਹੰਗ ਸਿੰਘ ਗੁਰੂ ਕੀ ਲਾਡਲੀਆਂ ਫੌਜਾਂ, ਹੋਰ ਬੇਅੰਤ ਸੰਗਤਾਂ ਅਨੰਦਪੁਰ ਸਾਹਿਬ ਜਾ ਕੇ ਅੱਜ ਵੀ ਗੁਰੂ ਗੋਬਿੰਦ ਸਿੰਘ ਜੀ ਦੀਆਂ ਖੁਸ਼ੀਆਂ ਲੈਂਦੇ ਨੇ। ਸਤਸੰਗੀਓ, ਲੋਕ ਹੋਲੀ ਦਾ ਤਿਉਹਾਰ ਮਨਾਉਂਦੇ ਸਨ। ਇਹ ਪੁਰਾਤਨ ਤਿਉਹਾਰ ਹੈ ਜੋ ਹੋਲੀਆਂ ਦੇ ਦਿਨ ਲੰਘ ਕੇ ਗਏ ਨੇ। ਮੈਂ ਬੇਨਤੀ ਕਰਦਾ ਜਾਵਾਂ, ਕੁਝ ਤਿਉਹਾਰ ਹੁੰਦੇ ਨੇ ਮੌਸਮੀ, ਉਹਨਾਂ ਦਾ ਸੰਬੰਧ ਹੁੰਦਾ ਹੈ ਮੌਸਮ ਦੇ ਨਾਲ। ਕੁਝ ਤਿਉਹਾਰ ਹੁੰਦੇ ਨੇ, ਉਹਨਾਂ ਦਾ ਸੰਬੰਧ ਹੁੰਦਾ ਹੈ ਵਰਨ ਵੰਡ ਦੇ ਨਾਲ। ਤੇ ਕੁਝ ਤਿਉਹਾਰ ਇਹੋ ਜਿਹੇ ਹੁੰਦੇ ਨੇ ਇਤਿਹਾਸਕ ਮਿਥਿਹਾਸਕ ਘਟਨਾਵਾਂ ਨਾਲ ਉਹਨਾਂ ਦਾ ਸੰਬੰਧ ਹੁੰਦਾ ਹੈ। ਪਰ ਜਿਹੜਾ ਇਹ ਹੋਲੀ ਦਾ ਤਿਉਹਾਰ ਹੈ ਨਾ, ਇਹਦਾ ਸੰਬੰਧ ਮੌਸਮ ਦੇ ਨਾਲ ਵੀ ਹੈ। ਕਿਉਂ? ਇਹ ਬਸੰਤ ਰੁੱਤ ਵਿੱਚ ਆਉਂਦਾ ਹੈ, ਜਦੋਂ ਹਰ ਪਾਸੇ ਹਰਿਆਵਲ ਹੀ ਹਰਿਆਵਲ ਹੁੰਦੀ ਹੈ। ਇਹ ਮਨ ਨੂੰ ਵੀ ਪ੍ਰਭਾਵਿਤ ਕਰਦਾ ਹੈ।
ਦੂਸਰਾ ਇਹਦਾ ਸੰਬੰਧ ਹੈ ਵਰਨ ਵੰਡ ਨਾਲ ਵੀ। ਕਿਉਂ ਗੁਰਮੁਖੋ, ਜੋ ਬ੍ਰਾਹਮਣ ਸੀ ਉਹਨੇ ਸਾਵਣੀ ਦਾ ਤਿਉਹਾਰ ਲੈ ਲਿਆ, ਖੱਤਰੀ ਨੇ ਦੁਸਹਿਰਾ ਲੈ ਲਿਆ। ਤਿਉਹਾਰ ਵੰਡੇ ਹੋਏ ਸਨ ਗੁਰਮੁਖ ਹਿੰਦੁਸਤਾਨ ਦੇ ਵਿੱਚ। ਬ੍ਰਾਹਮਣ ਨੇ ਸਾਵਣੀ ਦਾ ਤਿਉਹਾਰ ਲੈ ਲਿਆ, ਖੱਤਰੀ ਨੇ ਦੁਸਹਿਰਾ ਲੈ ਲਿਆ, ਵੈਸ ਨੇ ਦੀਵਾਲੀ ਲੈ ਲਈ ਤੇ ਸੂਦਰ ਦੇ ਹਿੱਸੇ ਇਹ ਹੋਲੀ ਦਾ ਤਿਉਹਾਰ ਆ ਗਿਆ। ਕਿਉਂ ਕਿ ਇੱਕ ਦੂਜੇ ਤੇ ਇਹ ਰੰਗ ਪਾਉਣ, ਇਹ ਇਸੇ ਵਿੱਚ ਲੱਗੇ ਰਹਿਣ, ਅਸਲੀ ਰੰਗ ਦੀ ਇਹਨਾਂ ਨੂੰ ਪਹਿਚਾਣ ਹੀ ਨਾ ਆਵੇ। ਤਾਂ ਤੀਸਰਾ ਗੁਰਮੁਖੋ, ਇਹਦਾ ਸੰਬੰਧ ਹੈ ਇਤਿਹਾਸਕ ਤੇ ਮਿਥਿਹਾਸਕ ਘਟਨਾਵਾਂ ਦੇ ਨਾਲ ਵੀ। ਮੁਲਤਾਨ ਦਾ ਰਾਜਾ ਹੋਇਆ, ਨਾਮ ਸੀ ਹਰਨਾਕਸ਼। ਇਹਨੇ ਤਪ ਕੀਤਾ, ਵਰ ਮਿਲ ਗਿਆ। ਵਰ ਕੀ ਲਿਆ ਇਹਨੇ? ਨਾ ਮੈਂ ਅੰਦਰ ਮਰਾਂ ਨਾ ਬਾਹਰ ਮਰਾਂ, ਨਾ ਧੁੱਪੇ ਮਰਾਂ ਨਾ ਛਾਵੇਂ ਮਰਾਂ, ਨਾ ਦਿਨੇ ਮਰਾਂ ਨਾ ਰਾਤ ਮਰਾਂ, ਨਾ ਕਿਸੇ ਹਥਿਆਰ ਦੇ ਨਾਲ ਮਰਾਂ, ਨਾ ਕਿਸੇ ਇਨਸਾਨ ਦੇ ਕੋਲ ਮਰਾਂ, ਨਾ ਕਿਸੇ ਜਾਨਵਰ ਦੇ ਕੋਲੋਂ ਮਰਾਂ। ਇਹਨੇ ਇਹ ਸਾਰੇ ਵਰ ਲੈ ਲਏ। ਜਦੋਂ ਵਰ ਲਏ ਨਾ, ਇਹ ਗੁਰਮੁਖ ਹੰਕਾਰੀ ਹੋ ਗਿਆ। ਇਹਦੇ ਸਿਰ ਤੇ ਹੰਕਾਰ ਚੜ੍ਹ ਚੜ੍ਹ ਕੇ ਬੋਲਣ ਲੱਗਾ। ਇਹ ਕਹਿੰਦਾ ਮੇਰੇ ਨਾਮ ਦੀ ਆਰਾਧਨਾ ਕਰਨੀ ਹੈ। ਇਹ ਪੜ੍ਹਨਾ ਹੈ ਜਲੇ ਹਰਨਾਕਸ਼ ਥਲੇ ਹਰਨਾਕਸ਼, ਮੇਰੇ ਨਾਮ ਨੂੰ ਧਿਆਉਣਾ ਹੈ। ਜਦੋਂ ਆਪਣਾ ਨਾਮ ਲੋਕਾਂ ਨੂੰ ਜਪਾਉਣਾ ਸ਼ੁਰੂ ਕਰਤਾ, ਲੋਕਾਂ ਤੇ ਅਤਿਆਚਾਰ ਕਰਨੇ ਸ਼ੁਰੂ ਕਰ ਦਿੱਤੇ ਨੇ। ਗੁਰਮੁਖੋ, ਜਦੋਂ ਪਰਮਾਤਮਾ ਨੇ ਕਿਸੇ ਬੰਦੇ ਨੂੰ ਖੁਆਰ ਕਰਦਾ ਹੋਵੇ ਨਾ, ਪਰਮਾਤਮਾ ਪਤਾ ਕੀ ਕਰਦਾ ਜੀ? ਸਭ ਤੋਂ ਪਹਿਲਾਂ ਉਹਦੇ ਕੋਲ ਚੰਗਿਆਈ ਖੋਹ ਲੈਂਦਾ ਹੈ। ਜਿਸ ਨੂੰ ਆਪ ਖੁਆਏ ਕਰਤਾ ਖੁੱਸ ਲਏ ਚੰਗਿਆਈ, ਸਤਿਗੁਰ ਦੀ ਬਾਣੀ ਕਹਿੰਦੀ ਹੈ। ਹੁਣ ਕਈ ਵਾਰ ਵੇਖਿਆ ਤੁਸੀਂ ਕਹਿੰਦੇ ਹੋਗੇ ਫਲਾਣਾ ਬੰਦਾ ਬੜਾ ਚੰਗਾ ਸੀ, ਉਹ ਮਾੜੇ ਕੰਮਾਂ 'ਚ ਪੈ ਗਿਆ, ਫਿਰ ਉਹਨੂੰ ਇਹ ਸਜ਼ਾ ਮਿਲੀ। ਗੁਰਮੁਖੋ, ਜਦੋਂ ਕਿਸੇ ਬੰਦੇ ਦੇ ਕੋਲੋਂ ਪਰਮਾਤਮਾ ਚੰਗਿਆਈਆਂ ਖੋਹਣੀਆਂ ਸ਼ੁਰੂ ਕਰ ਦੇਵੇ ਨਾ, ਸਮਝ ਲਓ ਉਹ ਬੰਦੇ ਦੇ ਦਿਨ ਹੁਣ ਮਾੜੇ ਨੇ। ਅਰਦਾਸ ਕਰਿਆ ਕਰੋ ਸਤਿਗੁਰ ਦੇ ਚਰਨਾਂ ਦੇ ਵਿੱਚ, ਵਾਹਿਗੁਰੂ ਜੀ ਦੇ ਚਰਨਾਂ 'ਚ, ਮਹਾਰਾਜ ਕਿਰਪਾ ਕਰਿਓ, ਕਿਰਪਾ ਕਰਿਓ, ਜਿਹੋ ਜਿਹੇ ਸਿੱਖ ਤੈਨੂੰ ਭਾਉਂਦੇ ਨੇ ਮਹਾਰਾਜ ਜੀ, ਜਿਹੋ ਜਿਹੇ ਕੰਮ ਤੁਹਾਨੂੰ ਚੰਗੇ ਲੱਗਦੇ ਨੇ ਉਹੋ ਜਿਹੇ ਕੰਮ ਕਰਾਇਓ।
ਸਤਸੰਗੀਓ, ਇਹ ਹਰਨਾਕਸ਼ ਹੰਕਾਰੀ ਹੋ ਗਿਆ। ਹੁਣ ਪ੍ਰਮਾਤਮਾ ਨੇ ਬਿੱਧ ਕੀ ਬਣਾਈ ਵੇਖੋ, ਇਹਦੇ ਘਰ ਆਪਣੇ ਭਗਤ ਨੂੰ ਭੇਜਿਆ। ਭਾਵ ਹਰਨਾਕਸ਼ ਦਾ ਜਿਹੜਾ ਪੁੱਤਰ ਆ ਨਾ, ਉਹ ਪਰਮਾਤਮਾ ਦਾ ਨਾਮ ਜਪਣ ਵਾਲਾ ਹੈ। ਇਹ ਪਰਮਾਤਮਾ ਦੀ ਲੀਲਾ ਵੇਖੋ ਗੁਰਮੁਖੋ। ਨਾਮ ਕੀ ਉਹਦਾ? ਪ੍ਰਹਿਲਾਦ। ਹੁਣ ਸੰਡਾ ਮੜਕਾ ਦੋ ਉਸਤਾਦ ਨੇ। ਹਰਨਾਕਸ਼ ਆਪਣੇ ਪੁੱਤਰ ਨੂੰ ਉਹ ਉਸਤਾਦਾਂ ਦੇ ਕੋਲ ਪੜ੍ਹਨ ਵਾਸਤੇ ਭੇਜਦਾ ਹੈ। ਬਾਕੀ ਬੱਚੇ ਵੀ ਬੈਠੇ ਹੋਏ ਨੇ। ਉਸਤਾਦ ਕਹਿੰਦੇ ਬੋਲੋ ਜੀ, ਜੱਲੇ ਹਰਨਾਕਸ਼ ਥੱਲੇ ਹਰਨਾਕਸ਼। ਅੱਗੋਂ ਬਚਪਨ ਦੀ ਉਮਰ ਹੈ ਪ੍ਰਹਿਲਾਦ ਦੀ, ਕਹਿੰਦਾ ਨਹੀਂ, ਜਲੇ ਹਰੀ ਥੱਲੇ ਹਰੀ ਪੜ੍ਹਨਾ ਹੈ। ਉਹ ਪਰਮਾਤਮਾ ਉਹ ਹਰੀ ਕਣ ਕਣ ਵਿੱਚ ਵਸਦਾ ਹੈ, ਉਹਦਾ ਨਾਮ ਧਿਆਉਣਾ ਹੈ। ਉਸਤਾਦਾਂ ਨੇ ਬੜਾ ਸਮਝਾਇਆ, ਪਰ ਗੁਰਮੁਖੋ ਜਿੱਦਾਂ ਪ੍ਰਹਿਲਾਦ ਬੋਲਦਾ ਹੈ ਬਾਕੀ ਬੱਚੇ ਵੀ ਪਿੱਛੇ ਪਿੱਛੇ ਬੋਲਦੇ ਨੇ। ਇਹ ਸੰਡਾ ਮਣਕਾ ਅਖੀਰ ਤੇ ਹਰਨਾਕਸ਼ ਦੇ ਕੋਲ ਗਏ, ਆਖਣ ਲੱਗੇ ਹਰਨਾਕਸ਼, ਹੇ ਬਾਦਸ਼ਾਹ, ਅਸੀਂ ਬਾਕੀ ਬੱਚਿਆਂ ਨੂੰ ਤੇਰਾ ਨਾਮ ਕੀ ਜਪਾਉਣਾ ਹੈ, ਤੇਰਾ ਆਪਣਾ ਪੁੱਤਰ ਹੀ ਬਾਗੀ ਹੋ ਗਿਆ। ਜਦੋਂ ਅਸੀਂ ਬਾਕੀ ਬੱਚਿਆਂ ਨੂੰ ਕਹਿੰਦੇ ਹਾਂ ਬੋਲੋ ਜਲੇ ਹਰਨਾਕਸ਼ ਥੱਲੇ ਹਰਨਾਕਸ਼, ਉਹ ਕਹਿੰਦਾ ਨਹੀਂ, ਹਰੀ ਨੂੰ ਆਖੋ, ਹਰੀ ਦਾ ਨਾਮ ਜਪਣਾ ਹੈ, ਜਲੇ ਹਰੀ ਥੱਲੇ ਹਰੀ ਇਹ ਪੜ੍ਹਨਾ ਹੈ। ਪ੍ਰਹਿਲਾਦ ਆਪ ਵਿਗੜਿਆ, ਸਭ ਚੱਟਰੇ ਵਿਗਾਰੇ। ਉਹ ਤਾਂ ਬਾਕੀ ਬੱਚਿਆਂ ਨੂੰ ਵਿਗਾੜਿਆ ਹੈ। ਹਰਨਾਕਸ਼ ਨੇ ਵੀ ਸਮਝਾਇਆ ਗੁਰਮੁਖੋ, ਉਹ ਕਈਆਂ ਨੂੰ ਭੇਜਿਆ, ਫਿਰ ਅਖੀਰ ਵੇਖਿਆ ਮੇਰਾ ਪੁੱਤਰ ਰਾਮ ਦਾ ਨਾਮ ਜਪਦਾ ਹੈ। ਫਿਰ ਕਈ ਤਰ੍ਹਾਂ ਦੇ ਗੁਰਮੁਖ ਤਸੀਹੇ ਦੇਣੇ ਸ਼ੁਰੂ ਕਰਤੇ। ਪਹਾੜ ਤੋਂ ਸੁੱਟਿਆ, ਦਰਖਤ ਤੋਂ ਸੁੱਟਿਆ, ਪਾਣੀ ਵਿੱਚ ਸੁੱਟਿਆ। ਅਖੀਰ ਵੇਖਿਆ ਨਹੀਂ ਗੱਲ ਬਣਦੀ, ਹਰ ਜਗ੍ਹਾ ਤੇ ਪ੍ਰਮਾਤਮਾ ਰਾਖੀ ਕਰਦਾ ਰਿਹਾ। ਕਿਉਂ ਪੜ੍ਹਦੇ ਹੋ ਨਾ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ।
ਰਾਮ ਰਾਜੇ।
ਅਖੀਰ ਤੇ ਹਰਨਾਕਸ਼ ਨੇ ਕੀ ਕੀਤਾ ਜੀ, ਇਹਦੀ ਭੈਣ ਸੀ ਹੋਲਕਾ, ਉਹਨੂੰ ਵਰ ਮਿਲਿਆ ਹੋਇਆ ਸੀ ਕਿ ਅੱਗ ਤੇ ਬੈਠ ਕੇ ਉਹ ਸਰੇਗੀ ਨਹੀਂ, ਇੱਕ ਦੁਸ਼ਾਲਾ ਮਿਲਿਆ ਸੀ। ਜਦ ਹਰਨਾਕਸ਼ ਆਪਣੀ ਭੈਣ ਹੋਲਕਾ ਨੂੰ ਆਖਣ ਲੱਗਾ, ਹੋਲਕਾ ਇਹ ਪੁੱਤਰ ਨੇ ਮੈਨੂੰ ਬੜਾ ਤੰਗ ਕੀਤਾ ਹੋਇਆ ਹੈ, ਇਹ ਮੇਥੋਂ ਬਾਗੀ ਹੋਇਆ, ਹੁਣ ਇਹ ਇਹੋ ਜਿਹੇ ਕੰਮ ਨੇ ਤੇ ਬਾਅਦ ਚ ਕੀ ਕਰੇਗਾ, ਇਹ ਬਾਕੀ ਬੱਚਿਆਂ ਨੂੰ ਵਿਗਾੜਦਾ ਪਿਆ।
ਕਿਸੇ ਨਾ ਕਿਸੇ ਤਰੀਕੇ ਨਾਲ ਇਹਨੂੰ ਮਾਰ ਦੇ ਤੂੰ। ਕਹਿੰਦੀ ਵੀਰ ਇਹ ਕਿਹੜੀ ਗੱਲ ਆ, ਮੈਨੂੰ ਵਰ ਮਿਲਿਆ ਹੋਇਆ, ਦੁਸ਼ਾਲਾ ਮਿਲਿਆ ਹੋਇਆ, ਮੈਂ ਉਹ ਦੁਸ਼ਾਲਾ ਲੈ ਕੇ ਅੱਗ ਵਿੱਚ ਬੈਠ ਜਾਵਾਂਗੀ ਤੇ ਇਹਨੂੰ ਕੁੱਛੜ ਚੁੱਕ ਲਵਾਂਗੀ ਤੇ ਮੈਨੂੰ ਕੁਝ ਹੋਣਾ ਨਹੀਂ ਤੇ ਇਹਨੇ ਸੜ ਜਾਣਾ, ਸੌਖਾ ਢੰਗ ਵਾ। ਗੁਰਮੁਖੋ ਜੋ ਬਾਲਣ ਰਸਤ ਸੀ ਗੁਰਮੁਖੋ ਉਹ ਸਾਰੀ ਇਕੱਠੀ ਕੀਤੀ ਤੇ ਵਿਚਕਾਰ ਹੋਲਕਾ ਨੂੰ ਬਿਠਾ ਦਿੱਤਾ। ਹੋਲਕਾ ਨੇ ਆਪਣੇ ਉੱਪਰ ਦੁਸ਼ਾਲਾ ਲੈ ਲਿਆ ਤੇ ਆਪਣੇ ਭਤੀਜੇ ਨੂੰ ਪ੍ਰਹਿਲਾਦ ਨੂੰ ਆਪਣੀ ਗੋਦੀ 'ਚ ਬਿਠਾ ਲਿਆ। ਜਦੋਂ ਅੱਗ ਬਲ ਗਈ ਚਾਰ ਚੁਫੇਰੇ, ਅੱਗ ਦੀਆਂ ਲਾਟਾਂ ਨਿਕਲਦੀਆਂ ਪਈਆਂ ਨੇ, ਵੇਖੋ ਪ੍ਰਮਾਤਮਾ ਦੀ ਕਰਨੀ, ਕਹਿੰਦੇ ਹਵਾ ਇਹੋ ਜਿਹੀ ਹਵਾ ਆਈ, ਉਹ ਦੁਸ਼ਾਲਾ ਹੋਲਕਾਂ ਤੋਂ ਉੱਡ ਕੇ ਤੇ ਪ੍ਰਹਿਲਾਦ ਤੇ ਪੈ ਗਿਆ। ਹੋਲਕਾਂ ਸੜ ਗਈ ਤੇ ਪ੍ਰਹਿਲਾਦ ਦੀ ਫਿਰ ਪਰਮੇਸ਼ਰ ਨੇ ਰਾਖੀ ਕੀਤੀ। ਪ੍ਰਹਿਲਾਦ ਕਾ ਰਾਖਾ ਹੋਏ ਰਘੂ ਰਾਇਆ। ਫਿਰ ਪ੍ਰਮਾਤਮਾ ਨੇ ਰਾਖੀ ਕੀਤੀ। ਹਰਨਾਕਸ਼ ਬੜਾ ਦੁਖੀ ਹੈ, ਕੀ ਕਰਾਂ? ਅਖੀਰ ਤੇ ਇਹਨੇ ਥੰਮ ਗਰਮ ਕੀਤਾ ਜੀ, ਦਾਸ ਸੰਖੇਪ ਦੇ ਵਿੱਚ, ਤੇ ਥੰਮ ਗਰਮ ਕੀਤਾ। ਹੁਣ ਪ੍ਰਹਿਲਾਦ ਨੂੰ ਕਹਿੰਦਾ ਇਹ ਥੰਮ ਨੂੰ ਜੱਫੀ ਪਾ। ਮਨ 'ਚ ਇਹ ਜੋ ਜੱਫੀ ਪਾਏਗਾ, ਥੰਮ ਲਾਲ ਹੈ, ਗਰਮ ਹੈ, ਇਹਦੇ ਨਾਲ ਜੋ ਜੱਫੀ ਪਾਏਗਾ ਤਾਂ ਪ੍ਰਹਿਲਾਦ ਦੀ ਮੌਤ ਹੋ ਜਾਵੇਗੀ। ਹੁਣ ਜਦੋਂ ਪ੍ਰਹਿਲਾਦ ਨੂੰ ਆਖਿਆ ਨਾ ਥੰਮ ਨੂੰ ਜੱਫੀ ਪਾ, ਇੱਥੇ ਸਾਡੇ ਇਤਿਹਾਸ ਕਰਕੇ ਤੇ ਕੁਝ ਕੁ ਅੰਦਰੋਂ ਥੋੜਾ ਘਬਰਾਇਆ ਪ੍ਰਹਿਲਾਦ, ਕਿ ਥੰਮ ਲਾਲ ਸੂਹਾ ਹੋਇਆ ਪਿਆ ਸੀ ਅੱਗ ਦੇ ਨਾਲ। ਪਰ ਇੱਥੇ ਵੀ ਭਗਵਾਨ ਨੇ ਫਿਰ ਕਹਿੰਦੇ ਕੀੜੀ ਦਾ ਰੂਪ ਧਾਰਨ ਕੀਤਾ, ਉਹ ਕੀੜੀ ਦੇ ਰੂਪ ਦੇ ਵਿੱਚ ਇਹਨੂੰ ਦਰਸ਼ਨ ਦਿੱਤੇ। ਤੇ ਇਹ ਵੇਖਦਾ ਕੀੜੀ ਜੇ ਥੰਮ ਤੇ ਤੁਰ ਸਕਦੀ ਹੈ ਤੇ ਮੈਨੂੰ ਕੀ ਹੋਣਾ। ਇਹਨੇ ਕਿ ਘੁੱਟ ਕੇ ਥੰਮ ਨੂੰ ਜੱਫੀ ਪਾ ਲਈ, ਤੇ ਕਹਿੰਦੇ ਜੱਫੀ ਪਾਈ ਜਦੋਂ ਤੇ ਥੰਮ ਫਾਟਿਆ, ਤੇ ਥੰਮ ਦੇ ਵਿੱਚੋਂ ਨਰ ਸਿੰਘ ਦਾ ਅਵਤਾਰ ਹੋਇਆ। ਨਰ ਕਹਿੰਦੇ ਮਨੁੱਖ ਨੂੰ, ਸਿੰਘ ਕਹਿੰਦੇ ਸ਼ੇਰ ਨੂੰ। ਧੜ ਹੈ ਜਿਹੜਾ ਉਹ ਉਹ ਬੰਦੇ ਵਾਲਾ ਹੈ, ਜਿਹੜਾ ਸਿਰ ਹੈ ਉਹ ਸ਼ੇਰ ਵਾਲਾ ਹੈ। ਇਹਨੇ ਆਖਿਆ ਨਾ ਬੰਦੇ ਕੋਲ ਮਰਾਂ, ਨਾ ਜਾਨਵਰ ਕੋਲ ਮਰਾਂ, ਨਾ ਅੰਦਰ ਮਰਾਂ, ਨਾ ਬਾਹਰ ਮਰਾਂ, ਨਾ ਦਿਨੇ ਮਰਾਂ, ਨਾ ਰਾਤ ਮਰਾਂ। ਪਹਿਲਾਂ ਇਹਦੇ ਸਾਰੇ ਵਰ ਪਰਮਾਤਮਾ ਨੇ ਪੂਰੇ ਕੀਤੇ, ਇਹਨੂੰ ਆਪਣੇ ਗੋਡਿਆਂ ਤੇ ਚੁੱਕ ਲਿਆ, ਨਾ ਧਰਤੀ ਤੇ ਮਰਾਂ ਨਾ ਆਕਾਸ਼ ਤੇ, ਸੈਂਟਰ 'ਚ ਰੱਖ ਲਿਆ ਜੀ। ਸ਼ਾਮ ਦਾ ਸਮਾਂ ਹੈ, ਨਾ ਦਿਨ ਹੈ ਨਾ ਰਾਤ ਹੈ। ਕਿੱਦਾਂ ਕਿਸੇ ਹਥਿਆਰ ਨਾਲ ਨਾ ਮਰਾਂ, ਨਾ ਬੰਦੇ ਕੋਲ ਮਰਾਂ, ਨਾ ਜਾਨਵਰ ਕੋਲ ਮਰਾਂ। ਹੁਣ ਨਾ ਇਹ ਬੰਦਾ ਨਾ ਜਾਨਵਰ, ਨਰਸਿੰਘ ਦਾ ਅਵਤਾਰ ਹੈ। ਕਿਸੇ ਹਥਿਆਰ ਦੇ ਨਾਲ, ਕਿਸੇ ਸ਼ਸਤਰ ਨਾਲ ਨਾ ਮਰਾਂ। ਤੇ ਨਰਸਿੰਘ ਨੇ ਫਿਰ ਨਹੁੰਆਂ ਦੇ ਨਾਲ ਇਹਨੂੰ ਪਾੜ ਕੇ ਦੋ ਪੀਸ ਕਰਕੇ ਜ਼ਮੀਨ ਤੇ ਸੁੱਟ ਦਿੱਤਾ। ਹਰਨਾਕਸ਼ ਨਖੇ ਬਿਦਾਰਿਆ। ਇਸ ਤਰ੍ਹਾਂ ਪਾਪ ਦਾ ਫਿਰ ਅੰਤ ਹੋਇਆ ਗੁਰਮੁਖੋ।
ਤੇ ਭਗਤ ਦੀ ਜੈ ਜੈਕਾਰ ਹੋਈ। ਕਿਉਂ? ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ। ਭਾਗਾਂ ਵਾਲਿਓ, ਫਿਰ ਲੋਕਾਂ ਨੇ ਇੱਕ ਦੂਜੇ ਰੰਗ ਸੁੱਟਿਆ, ਪਰ ਇਹ ਤਿਉਹਾਰ ਵਿਗੜਦਾ ਵਿਗੜਦਾ ਵਿਗੜ ਗਿਆ। ਲੋਕਾਂ ਨੇ ਫਿਰ ਚਿੱਕੜ ਇੱਕ ਦੂਜੇ ਸੁੱਟਣਾ ਸ਼ੁਰੂ ਕਰ ਦਿੱਤਾ, ਗੰਦਗੀ ਸੁੱਟਣੀ ਸ਼ੁਰੂ ਕਰ ਦਿੱਤੀ। ਪਰ ਸਤਿਗੁਰੂ ਜੀ ਗੁਰਬਾਣੀ 'ਚ ਕਹਿੰਦੇ ਨੇ, ਆਜ ਹਮਾਰੇ ਬਣੇ ਫਾਗ, ਪ੍ਰਭ ਸੰਗੀ ਮਿਲ ਖੇਲਣ ਲਾਗ। ਹੋਲੀ ਕੀਨੀ ਸੰਤ ਸੇਵ, ਰੰਗ ਲਾਗਾ ਅਤ ਲਾਲ ਦੇਵ। ਕਹਿੰਦੇ ਉਹ ਭਲਿਆ, ਤੈਨੂੰ ਆ ਦੱਸਾਂ ਹੋਲੀ ਕਿਵੇਂ ਖੇਡਣੀ ਹੈ। ਤੂੰ ਗੁਰਮੁਖਾਂ ਦੀ ਸੰਗਤ ਕਰਕੇ, ਬੰਦਗੀ ਵਾਲੇ ਦੀ ਸੰਗਤ ਕਰਕੇ ਹੋਲੀ ਖੇਡਣੀ ਹੈ। ਮਹਾਂਪੁਰਖਾਂ ਦੀ ਸੇਵਾ ਕਰਕੇ, ਨਾਮ ਜਪਣ ਵਾਲੇ ਦੀ ਸੇਵਾ ਕਰਕੇ, ਉਹਨਾਂ ਦੇ ਨਾਲ ਨਾਮ ਜਪ ਕੇ ਉਹ ਹੋਲੀ ਖੇਡਦੀ ਹੈ। ਆਜ ਹਮਾਰੇ ਬਣੇ ਫਾਗ, ਪ੍ਰਭ ਸੰਗੀ ਮਿਲ ਖੇਲਣ ਲਾਗ। ਜਿਹੜੇ ਪ੍ਰਭੂ ਦੇ ਸੰਗੀ ਉਹਨਾਂ ਨਾਲ ਹੋਲੀ ਖੇਡਣੀ ਹੈ। ਕਿਹੜੀ ਹੋਲੀ ਖੇਡਣੀ ਗੁਰਮੁਖੋ? ਆਓ ਜਿਹਨੇ ਇੱਥੇ ਬੈਠੇ ਹੋ, ਜਿਹਨੇ ਘਰਾਂ 'ਚ ਬੈਠ ਕੇ ਸਮਾਗਮ ਦਾ ਆਨੰਦ ਮਾਣ ਰਹੇ ਹੋ, ਦੋ ਚਾਰ ਮਿੰਟ ਅਸੀਂ ਵੀ ਉਹ ਹੋਲੀ ਖੇਡੀਏ ਗੁਰਮੁਖੋ ਨਾਮ ਜਪ ਕੇ। ਆਓ ਆਪਣੇ ਭਲੇ ਵਾਸਤੇ, ਆਪਣੇ ਬੱਚਿਆਂ ਦੇ ਭਲੇ ਵਾਸਤੇ ਸਾਰੀ ਸੰਗਤ ਚੌਂਕੜੇ ਮਾਰ ਲਓ, ਹੱਥ ਜੋੜ ਲਓ ਜੀ, ਪਿਆਰ ਨਾਲ ਜਪੋ ਜੀ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ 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 ਵਾਹਿਗੁਰੂ।
ਵਾਹਿਗੁਰੂ ਜੀ ਸਾਰੀ ਸੰਗਤ ਤੇ ਕਿਰਪਾ ਕਰੋ ਅੱਜ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਿਗੁਰੂ ਜੀ ਕਹਿੰਦੇ ਤੂੰ ਗੁਰਮੁਖਾਂ ਦੀ ਸੰਗਤ ਬੈਠ ਕੇ ਨਾਮ ਜਪ, ਇਹ ਨਾਮ ਦਾ ਪੱਕਾ ਰੰਗ ਤੈਨੂੰ ਲੱਗ ਜਾਵੇਗਾ। ਭਲੇ ਪੁਰਸ਼ਾਂ ਦੀ ਸੰਗਤ ਕਰ, ਸੰਤਾਂ ਮਹਾਂਪੁਰਖਾਂ ਦੀ ਸੰਗਤ ਕਰ, ਇਹ ਹੋਲੀ ਖੇਡ ਤੂੰ ਸੰਗਤ ਚ ਆ। ਭਾਗਾਂ ਵਾਲਿਓ, ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸੋਲਾਂ ਸੌ ਨੜਿਨਵੇਂ ਦੇ ਵਿੱਚ ਜਦੋਂ ਖਾਲਸਾ ਪੰਥ ਦੀ ਸਾਜਨਾ ਕੀਤੀ, ਉਸ ਤੋਂ ਅਗਲੇ ਸਾਲ ਫਿਰ ਇਹ ਹੋਲਾ ਮਹੱਲਾ ਮਨਾਉਣਾ ਸ਼ੁਰੂ ਕੀਤਾ। ਦੂਰ ਦੂਰੋਂ ਸੰਗਤਾਂ ਨੂੰ ਪੱਤਰਕਾਵਾਂ ਭੇਜਤੀਆਂ, ਬੜਾ ਇਕੱਠ ਹੋਇਆ। ਕਹਿੰਦੇ ਔਰਨ ਕੀ ਹੋਲੀ ਮਮ ਹੋਲਾ, ਕਹਿੰਦੇ ਮੇਰਾ ਖਾਲਸਾ ਹੋਲਾ ਮਹੱਲਾ ਖੇਡੇਗਾ। ਹੋਲਾ ਕਹਿੰਦੇ ਹਮਲਾ ਕਰਨ ਵਾਲਾ, ਤਾਂ ਮਹੱਲਾ ਜਿਸ ਜਗ੍ਹਾ ਤੇ ਹਮਲਾ ਕਰਨਾ ਹੈ। ਦੋ ਜਥੇ ਸਤਿਗੁਰ ਨੇ ਬਣਾ ਲੈਣੇ, ਮਨਸੂਈ ਲੜਾਈ ਕਰਾਉਣੀ, ਬਣਾਉਟੀ ਲੜਾਈ। ਕਹਿੰਦਾ ਤੁਸੀਂ ਫਲਾਣੀ ਜਗ੍ਹਾ ਤੇ ਹਮਲਾ ਕਰਨਾ, ਜਿਹੜੇ ਜਥੇ ਨੇ ਜਿੱਤਣਾ ਸਤਿਗੁਰ ਨੇ ਉਹਨਾਂ ਨੂੰ ਸਰੋਪੇ ਦੇਣੇ। ਗੁਰਮੁਖੋ, ਮੇਰਾ ਸਿੱਖ ਸ਼ਸਤਰ ਵਿੱਦਿਆ ਦੇ ਨਾਲ ਜੁੜਿਆ ਰਵੇ, ਸਤਿਗੁਰ ਨੇ ਉਹਨੂੰ ਖੁਸ਼ੀਆਂ ਦੇਣੀਆਂ। ਹਿੰਦੁਸਤਾਨ ਦੇ ਵੱਖ-ਵੱਖ ਇਲਾਕਿਆਂ ਚੋਂ ਸੰਗਤਾਂ ਨੇ ਅਨੰਦਪੁਰ ਸਾਹਿਬ ਪਹੁੰਚਣਾ ਗੁਰਮੁਖੋ, ਹੋਲੇ ਮਹੱਲੇ ਦੇ ਰੌਣਕਾਂ ਨੂੰ ਵਧਾਉਣਾ, ਤੇ ਅੱਖਾਂ ਦੇ ਨਾਲ ਉਹ ਨਜ਼ਾਰਾ ਵੇਖਣਾ ਤੇ ਗੁਰੂ ਗੋਬਿੰਦ ਸਿੰਘ ਦੇ ਕੋਲੋਂ ਖੁਸ਼ੀਆਂ ਲੈਣੀਆਂ। ਅੱਜ ਵੀ ਸੰਗਤਾਂ ਜਾਂਦੀਆਂ ਨੇ ਗੁਰਮੁਖੋ। ਉਹ ਸਮੇਂ ਜਿਹੜੇ ਬੋਲੇ ਸਨ ਗੁਰਮੁਖੋ, ਜੋ ਕਵੀ ਨਿਹਾਲ ਸਿੰਘ ਜੀ, ਉਹ ਖਾਲਸੇ ਦੀ ਚੜ੍ਹਦੀ ਕਲਾ ਦੇ ਬੋਲਿਆਂ ਦਾ ਜ਼ਿਕਰ ਕਰਦਾ ਜੀ। ਉਹ ਕੀ ਲਿਖਦਾ? ਕਹਿੰਦਾ ਬਰਛਾ ਢਾਲ ਕਟਾਰਾ ਤੇਗਾ, ਬਰਛਾ ਢਾਲ ਕਟਾਰਾ ਤੇਗਾ, ਕੜਛਾ ਦੇਗਾ ਗੋਲਾ ਹੈ। ਸਕਾ ਪ੍ਰਸ਼ਾਦ, ਵੇਖੋ ਬੋਲੇ, ਛਕਾ ਪ੍ਰਸ਼ਾਦ ਸਜਾ ਦਸਤਾਰਾ, ਅੜਕੜ ਦੋਨਾ ਟੋਲਾ ਹੈ। ਸੁਭੱਟ ਸੁਚਾਲਾ ਅੜ ਲੱਖ ਬਾਹਾ, ਕਲਗਾ ਸਿੰਘ ਸਚੋਲਾ ਹੈ। ਅਪਰ ਮੁਸ਼ਹਿਰਾ ਦਾਰਾ ਜੈਸੇ ਤੈਸੇ ਬੋਲਾ ਹੋਲਾ ਹੈ। ਵੇਖੋ ਕਵੀ ਨਿਹਾਲ ਸਿੰਘ ਨੇ ਉਹ ਬੋਲਿਆਂ ਦਾ ਫਿਰ ਜ਼ਿਕਰ ਕੀਤਾ ਗੁਰਮੁਖੋ। ਸਤਿਗੁਰ ਨੇ ਆਖਣਾ, ਇਨ ਗਰੀਬ ਸਿੱਖਣ ਕੋ ਮੈਂ ਦੂੰ ਪਾਤਸ਼ਾਹੀ, ਜੇ ਯਾਦ ਕਰੇ ਹਮਰੀ ਗੁਰਿਆਈ। ਗੁਰਮੁਖੋ, ਸਤਿਗੁਰ ਦੀ ਬਾਣੀ ਜੀ ਕਹਿੰਦੇ ਨੇ, ਜਾਂ ਕੋ ਹਰ ਰੰਗ ਲਾਗੋ ਇਸ ਯੁਗ ਮੇ ਸੋ ਕਹੀਏ ਤਹ ਸੂਰਾ। ਕਹਿੰਦੇ ਉਹ ਸੂਰਮਾ ਹੈ ਜਿਹਨੂੰ ਇਹ ਨਾਮ ਦਾ ਰੰਗ ਲੱਗ ਜਾਵੇ। ਆਤਮ ਜਿਨੇ ਸਗਲ ਵਸਤਾਂ ਕੇ ਜਾਂ ਕਾ ਸਤਿਗੁਰ ਪੂਰਾ। ਆਓ ਗੁਰਮੁਖੋ, ਇੱਕ ਦੋ ਮਿੰਟ ਹਾਜ਼ਰੀ ਲਗਾਈਏ, ਅੱਜ ਅਰਦਾਸ ਕਰਿਓ ਸਤਿਗੁਰੂ ਸਾਨੂੰ ਵੀ ਉਹ ਰੰਗ ਚਾੜ ਦੇਣ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਲਾਲ ਰੰਗ ਤਿਸ ਕੋ ਲਗਾ ਜਿਸ ਕੈ ਵੱਡ ਭਾਗਾ। ਕਹਿੰਦੇ ਉਹ ਵੱਡਿਆਂ ਭਾਗਾਂ ਵਾਲਾ ਹੁੰਦਾ ਜਿਹਨੂੰ ਇਹ ਰੰਗ ਚੜ੍ਹ ਦਵੇ। ਇਹ ਰੰਗ ਦੀ ਖਾਸੀਅਤ ਕੀ ਹੈ ਜੀ? ਮੈਲਾ ਕਦੇ ਨਾ ਹੋਵਈ ਨਹਿ ਲਾਗੇ ਦਾਗਾ।
ਲਾਗੇ ਦਾਗਾ।
ਨਾ ਤਾਂ ਇਹ ਮੈਲਾ ਹੁੰਦਾ ਹੈ, ਨਾ ਇਹਨੂੰ ਗੁਰਮੁਖੋ ਦਾਗ ਲੱਗਦਾ ਹੈ। ਆਓ ਦਾਸ ਗੁਰਮੁਖਾਂ ਨੂੰ ਬੇਨਤੀ ਕਰੇਗਾ, ਇੱਕ ਵਾਰ ਇਹ ਸ਼ਬਦ ਪੜ੍ਹਦੇ ਹੋ ਜੀ, ਜਾਂ ਕੋ ਹਰ ਰੰਗ ਲਾਗੋ ਇਸ ਯੁਗ ਮੈਂ ਸੋ ਕਹੀਏ ਤੈ ਸੂਰਾ।
ਧਨਾਸਰੀ ਮਹੱਲਾ ਪੰਜਵਾਂ।
ਧੰਨ ਗੁਰੂ ਅਰਜਨ ਦੇਵ ਪਿਤਾ ਜੀ ਧਨਾਸਰੀ ਰਾਗ ਦੇ ਵਿੱਚ ਇਹ ਸ਼ਬਦ ਉਚਾਰਨ ਕਰਦੇ ਨੇ।
Jaa Kau Har Rang Laago ਇਸ ਜੁਗ ਮਹਿ, ਸੋ ਕਹੀਅਤ ਹੈ ਸੂਰਾ।
ਇਹ ਜਗਤ ਦੇ ਵਿੱਚ ਸਤਿਗੁਰੂ ਜੀ ਕਹਿੰਦੇ ਸੰਸਾਰ ਦੇ ਵਿੱਚ ਉਹ ਮਨੁੱਖ ਸੂਰਮਾ ਆਖਿਆ ਜਾ ਸਕਦਾ ਹੈ ਜਿਸ ਦੇ ਅੰਦਰ, ਜਿਹਦੇ ਹਿਰਦੇ 'ਚ ਪ੍ਰਭੂ ਦਾ ਪਿਆਰ ਪੈਦਾ ਹੋ ਜਾਵੇ।
ਆਤਮ ਜਿਨੈ ਸਗਲ ਵਸ ਤਾ ਕੈ, ਜਾ ਕਾ ਸਤਿਗੁਰ ਪੂਰਾ।
ਪੂਰਾ ਸਤਿਗੁਰ ਜਿਸ ਮਨੁੱਖ ਦਾ ਮਦਦਗਾਰ ਬਣ ਜਾਵੇ ਨਾ, ਉਹ ਮਨੁੱਖ ਫਿਰ ਆਪਣੇ ਮਨ ਨੂੰ ਜਿੱਤ ਲੈਂਦਾ ਹੈ। ਸਾਰੀ ਸ੍ਰਿਸ਼ਟੀ ਉਹਦੇ ਵਸ ਵਿੱਚ ਆ ਜਾਂਦੀ ਹੈ। ਦੁਨੀਆ ਦੇ ਪਦਾਰਥ ਫਿਰ ਉਹਨੂੰ ਮੋਹ ਨਹੀਂ ਸਕਦੇ।
ਠਾਕੁਰ ਗਾਈਐ ਆਤਮ ਰੰਗ, ਸਰਨੀ ਪਾਵਨ ਨਾਮ ਧਿਆਵਨ, ਸਹਿਜ ਸਮਾਵਨ ਸੰਗ ਰਹਾਉ।
ਸਤਿਗੁਰੂ ਜੀ ਕਹਿੰਦੇ, ਹੇ ਭਾਈ, ਤੂੰ ਵੀ ਦਿਲੋਂ ਪਿਆਰ ਨਾਲ ਪ੍ਰਮਾਤਮਾ ਦੀ ਸਿਫਤ ਸਲਾਹ ਕਰ। ਉਹ ਪ੍ਰਮਾਤਮਾ ਦੀ ਸਿਫਤ ਸਲਾਹ ਸ਼ਰਧਾ ਦੇ ਨਾਲ ਕਰਨੀ ਚਾਹੀਦੀ ਹੈ। ਕਿਉਂ? ਜਿਹੜੇ ਉਸ ਪ੍ਰਮਾਤਮਾ ਦੀ ਸ਼ਰਨ ਵਿੱਚ ਟਿਕੇ ਰਹੇ ਨਾ, ਉਹਨਾਂ ਦਾ ਗੁਰਮੁਖੋ ਫਿਰ ਜੋ ਨਾਮ ਸਿਮਰਨ ਦਾ ਅਭਿਆਸ ਹੈ, ਉਹ ਇਹ ਤਰੀਕੇ ਨਾਲ ਉਹਨਾਂ ਦੀ ਆਤਮਿਕ ਅਡੋਲਤਾ ਵਿੱਚ ਟਿਕ ਕੇ ਫਿਰ ਉਸ ਵਿੱਚ ਲੀਨ ਹੋ ਜਾਂਦੇ ਨੇ।
ਜਨ ਕੇ ਚਰਨ ਵਸਹਿ ਮੇਰੇ ਹੀਅਰੈ, ਸੰਗ ਪੁਨੀਤਾ ਦੇਹੀ।
ਗਰੀਬ ਨਵਾਜ਼ ਸਤਿਗੁਰੂ ਜੀ ਕਹਿੰਦੇ, ਹੇ ਕਿਰਪਾ ਦੇ ਖਜ਼ਾਨੇ, ਮੈਂ ਤੇਰੇ ਦਾਸਾਂ ਦੇ ਚਰਨ, ਉਹ ਮੇਰੇ ਵਾਸਤੇ ਉਹਨਾਂ ਦੇ ਚਰਨਾਂ ਦੀ ਧੂੜ, ਉਹਨਾਂ ਦੀ ਸੰਗਤ। ਕਿਉਂ? ਜਦੋਂ ਮੈਂ ਉਹਨਾਂ ਦੀ ਸੰਗਤ ਕਰਦਾ ਹਾਂ, ਉਹਨਾਂ ਦੀ ਸੰਗਤ ਦੇ ਸਦਕੇ ਮੇਰਾ ਇਹ ਸਰੀਰ ਵੀ ਪਵਿੱਤਰ ਹੋ ਜਾਂਦਾ ਹੈ।
ਜਨ ਕੀ ਧੂਰ ਦੇਹੋ ਕਿਰਪਾ ਨਿਧ, ਨਾਨਕ ਕੈ ਸੁਖ ਏਹੀ।
ਹੇ ਵਾਹਿਗੁਰੂ ਜੀ, ਮੈਨੂੰ ਆਪਣੇ ਦਾਸਾਂ ਦੇ ਚਰਨਾਂ ਦੀ ਧੂੜ ਬਖਸ਼ੋ। ਕਿਉਂ? ਮੇਰੇ ਵਾਸਤੇ ਸਭ ਤੋਂ ਵੱਡਾ ਸੁੱਖ ਇਹੋ ਹੀ ਹੈ ਕਿ ਤੇਰੇ ਗੁਰਮੁਖਾਂ ਦੀ, ਤੇਰੇ ਮਹਾਂਪੁਰਖਾਂ ਦੀ, ਰੰਗ ਰਤਨਿਆਂ ਦੀ ਧੂੜ ਮੈਨੂੰ ਗਰੀਬ ਨੂੰ ਨਸੀਬ ਹੋ ਜਾਵੇ। ਆਓ ਅਖੀਰਲੀ ਪੰਕਤੀ ਦੁਬਾਰਾ ਸਾਰੀ ਸੰਗਤ ਪਿਆਰ ਨਾਲ ਪੜ੍ਹੋ ਜੀ।
ਜਨ
ਕੇ ਚਰਨ ਵਸੇ ਮੇਰੇ ਹੀਅਰੈ,
ਸੰਗ ਪੁਨੀਤਾ ਦੇਹੀ।
ਜਨ ਕੀ ਧੂੜ ਦੇਹੋ ਕਿਰਪਾ ਨਿਧ, ਨਾਨਕ
ਕੈ ਸੁਖ ਏਹੀ।
ਸਤਿਗੁਰ ਕਿਰਪਾ ਕਰਨ, ਸਤਿਗੁਰ ਬਖਸ਼ਿਸ਼ ਕਰਨ, ਸਾਨੂੰ ਸਾਰਿਆਂ ਨੂੰ ਸਤਿਗੁਰ ਜੀ ਉਹ ਨਾਮ ਦਾ ਪੱਕਾ ਰੰਗ ਚਾੜ੍ਹ ਦੇਣ, ਜਿਹਨੂੰ ਨਾ ਕਦੀ ਦਾਗ ਲੱਗਦਾ ਹੈ, ਜਿਹੜਾ ਨਾ ਕਦੀ ਮੈਲਾ ਹੁੰਦਾ ਹੈ। ਮੈਲਾ ਕਦੇ ਨਾ ਹੋਵਈ ਨਹਿ ਲਾਗੇ ਦਾਗਾ, ਉਹ ਬਖਸ਼ਿਸ਼ ਕਰ ਦੇਣ। ਆਓ ਵਿਚਾਰ ਕਰਦੇ ਹਾਂ, ਇੱਕ ਨਹੀਂ ਅਨੇਕਾਂ ਗਲਤੀਆਂ ਭੁੱਲਾਂ ਹੋ ਗਈਆਂ ਨੇ। ਸਤਿਗੁਰ ਦੀ ਬਖਸ਼ਣ ਯੋਗ ਨੇ, ਸਤਿਗੁਰ ਦੀ ਸਾਧ ਸੰਗਤ ਬਖਸ਼ਣ ਯੋਗ ਹੈ। ਬਖਸ਼ਦੇ ਹੋ ਦਿਓ ਅਸੀਸ, ਪ੍ਰਵਾਨੋ ਫਤਿਹ। ਪਿਆਰ ਵਿੱਚ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।